ਦਈਏ ਸਰਦਾਰਨੀ ਨੂੰ ਖੁਸ਼ਖਬਰੀ ਛੁੱਟੀਆਂ ਦੀ।
ਹੈਲੋ।
ਹਾਂ ਬਈ ਮਨਪ੍ਰੀਤ ਕੌਰ, ਕਿਵੇਂ ਆ ਸਰਦਾਰਨੀਏ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਮਿਲ ਗਈ ਛੁੱਟੀ?
ਛੁੱਟੀ ਬਿਲਕੁਲ, ਮੈਂ ਤਾਂ ਧੰਨਵਾਦ ਕਰਦਾ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਛੁੱਟੀ ਮਿਲ ਗਈ। ਵੀਹ ਦਿਨ ਦੀ ਅਪਲਾਈ ਸੀ ਨਾ, ਦਸ ਦਿਨ ਦੀ ਛੁੱਟੀ ਮਿਲ ਗਈ ਹੈ।
ਅੱਛਾ, ਚਲੋ ਸ਼ੁਕਰ ਆ, ਬਾਰਾਂ ਸਾਲਾਂ 'ਚ ਜੇ ਕਦੇ ਤੁਹਾਡੀ ਛੁੱਟੀ ਦੀ ਖਬਰ ਵੀ ਸੁਣਨ ਨੂੰ ਮਿਲੀ ਹੈ ਤਾਂ ਸ਼ੁਕਰ ਹੈ ਪਰਮਾਤਮਾ ਦਾ।
ਮੈਨੂੰ ਤਾਂ ਆਪ ਨੂੰ ਮੈਨੂੰ ਸਮਝ ਨਹੀਂ ਆਉਂਦੀ, ਮੈਂ ਖੁਸ਼ੀ ਮਤਲਬ ਇੰਨੀ ਹੋਈ ਪਈ ਆ ਮੈਨੂੰ, ਮੈਂ ਕਿਹਾ ਸ਼ੁਕਰ ਆ ਯਾਰ ਕਿਤੇ ਛੁੱਟੀ ਮਨਜ਼ੂਰ ਹੋਈ। ਮੈਨੂੰ ਪਤਾ ਸੀ, ਮੈਂ ਤਾਂ ਹੀ ਵੀਹ ਦਿਨ ਦੀ ਅਪਲਾਈ ਕਰਤੀ ਵੀ ਦਸ ਬਾਰਾਂ ਦਿਨ ਦੀ ਮਿਲ ਹੀ ਜਾਣੀ ਹੈ।
ਚਲੋ ਸ਼ੁਕਰ ਹੈ, ਦਸ ਦਿਨ ਤਾਂ ਬਹੁਤ ਆ, ਬੱਚਿਆਂ ਦੀਆਂ ਛੁੱਟੀਆਂ ਵੀ ਥੋੜ੍ਹੀਆਂ ਹੀ ਰਹਿੰਦੀਆਂ ਹੁਣ ਤਾਂ। ਜੀ ਠੀਕ ਹੈ।
ਚਲੋ ਮੈਂ ਨਾ ਬਸ, ਅ, ਤੁਰਨ ਹੀ ਲੱਗਿਆ ਇੱਥੋਂ ਥਾਣਿਓਂ ਤੇ ਅੱਜ ਹੀ ਆ ਜਾਣਾ ਮੈਂ।
ਠੀਕ ਠੀਕ ਹੈ ਜੀ, ਅੱਜ ਹੀ ਆਉਂਗੇ?
ਤੇ ਮੈਂ ਹਾਂ ਹਾਂ ਬਿਲਕੁਲ।
ਪਹਿਲਾਂ ਕੱਲ੍ਹ ਕਹਿੰਦੇ ਸੀ ਤੁਸੀਂ।
ਨਹੀਂ ਕੱਲ ਨਹੀਂ, ਮੈਂ ਫਿਰ ਕਹਿਤਾ ਸਾਹਿਬ ਨੂੰ, ਮੈਂ ਕਿਹਾ ਜੀ ਜਾਣ ਦਿਓ ਮੈਨੂੰ ਅੱਜ, ਮੈਂ ਨਾਈਟ ਘਰੇ ਜਿਹੜੀ ਆ ਉਹ ਬੱਚਿਆਂ ਨਾਲ ਬਿਤਾ ਕੇ ਤੇ ਸਵੇਰ ਹੀ ਜਲਦੀ ਤੁਰਾਂਗੇ ਫਿਰ। ਤੇ ਸਾਰਾ ਹਾਂ ਮੈਂ ਗੱਡੀ 'ਚ ਬੈਠ ਕੇ ਕਾਲ ਲਾਉਣਾ, ਠੀਕ ਆ?
ਅੱਛਾ ਜੀ, ਚਲੋ ਕੋਈ ਗੱਲ ਨਹੀਂ।
ਤੁਸੀਂ ਬਸ ਤਿਆਰੀ ਜੋ ਕੋਈ ਰਹਿੰਦੀ ਮਾੜੀ ਮੋਟੀ ਲੀੜੇ ਕੱਪੜੇ ਦੀ ਕਰ ਲਓ, ਮੈਂ ਗੱਡੀ 'ਚ ਬੈਠ ਕੇ ਹੁਣੇ ਫੋਨ ਲਾਉਣਾ, ਠੀਕ?
ਨਹੀਂ ਨਹੀਂ ਨਹੀਂ, ਫੁੱਲ ਤਿਆਰੀ ਹੈ, ਸਾਰੀ ਉਮਰ ਦੀ ਤਿਆਰੀ ਤਾਂ ਕਰੀ ਜਾਂਦੇ ਆ।
ਹਾਏ ਹਾਏ। ਪਹਿਲੇ ਦਿਨ ਘੁੰਮ ਲਾਂਗੇ ਚੰਡੀਗੜ੍ਹ ਆਪਾਂ, ਦੂਜੇ ਦਿਨ ਜਾ ਕੇ ਸ਼ਿਮਲੇ ਵੀ ਰਹਿ ਲਾਂਗੇ, ਉੱਥੋਂ ਵੇਖ ਸਾਰੇ ਮਨਮੋਹਕ ਨਜ਼ਾਰੇ, ਫਿਰ ਰਸਤੇ ਮਨਾਲੀ ਵਾਲੇ ਪੈ ਲਾਂਗੇ।
ਬੱਲੇ।
ਮੈਂ ਤੁਹਾਡੀਆਂ ਵੀਡੀਓ ਬਹੁਤ ਦੇਖੀਆਂ ਜੀ। ਮੇਰਾ ਧੰਨ ਭਾਗ ਆ ਨਾ ਜੀ ਤੁਸੀਂ ਆਏ ਜੀ, ਮੇਰੀ ਜਾਨ ਬਚ ਜੂ ਜੀ ਜੇ ਤੁਸੀਂ ਛੁਡਾ ਦਿਓ ਮੇਰਾ ਨਸ਼ਾ ਜੀ।
ਕਿੰਨਾ ਚਿਰ ਹੋ ਗਿਆ ਤੈਨੂੰ, ਕਿਹੜਾ ਨਸ਼ਾ ਕਿਹੜਾ ਕਰਦਾ ਤੂੰ?
ਜਨਾਬ ਚਿੱਟਾ ਲਾਉਣਾ ਜੀ।
ਓਏ ਤੇਰਾ ਭਲਾ ਹੋ ਜੇ, ਥਾਣੇ ਆ ਕੇ ਕਹਿ ਰਿਹਾ ਤੂੰ, ਮੈਂ ਤੈਨੂੰ ਹੁਣੇ ਤੇਰੀ ਬਾਂਹ ਮਰੋੜ ਕੇ ਕਹਿ ਸਕਦਾ ਵੀ ਦੱਸ ਕਿੱਥੋਂ ਲੈ ਕੇ ਆਉਣਾ ਤੇ ਕਿਹਦੇ ਕੋਲੋਂ ਲੈ ਕੇ ਆਉਣਾ, ਮੈਂ ਤਾਂ ਬਖਸ਼ਦਾ ਹੀ ਨਹੀਂ ਕਿਸੇ ਨੂੰ।
ਜਨਾਬ ਮਿਲ ਹੀ ਜਾਂਦਾ ਜੀ।
ਓ ਯਾਰ ਮਿਲ ਹੀ ਜਾਂਦਾ, ਫਿਰ ਮੇਰੀ ਗੱਲ ਸੁਣਾ, ਮੈਂ ਕੀ ਕਰ ਸਕਦਾ? ਕਿੰਨਾ ਚਿਰ ਹੋ ਗਿਆ ਤੈਨੂੰ ਲੱਗੇ ਨੂੰ?
ਮੈਨੂੰ ਹੋ ਗਏ ਗਿਆਰਾਂ ਬਾਰਾਂ ਸਾਲ ਹੋ ਗਏ ਜੀ।
ਉਮਰ ਕਿੰਨੀ ਹੈ?
ਕੁਛ ਖਾ ਗਏ, ਕੁਛ ਦੋ ਤਿੰਨ ਕਨਾਲ ਹੀ ਰਹਿ ਗਏ ਜੀ।
ਕਿੰਨੇ ਕੁ ਦਾ ਕਰ ਜਾਣਾ ਨਸ਼ਾ?
ਮੈਂ ਸੱਤ ਅੱਠ ਸੌ ਦਾ ਡੇਲੀ ਲਾ ਲੈਂਦਾ ਜੀ।
ਹੈਲੋ।
ਹੈਲੋ ਜਨਾਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲਖਵੀਰ, ਕਿਵੇਂ ਆ?
ਬਹੁਤ ਵਧੀਆ ਜੀ, ਠੀਕ ਠਾਕ ਹੋ ਜੀ?
ਹਾਂ ਹਾਂ ਵਧੀਆ, ਕੀ ਹੁਕਮ ਹੈ?
ਜਨਾਬ ਬਾਹਰ ਇੱਕ ਨਸ਼ੇੜੀ ਆਇਆ ਹੋਇਆ ਜੀ ਸਵੇਰ ਦਾ ਸੱਤ ਵਜੇ ਦਾ ਜੀ।
ਅੱਛਾ, ਆਪਣੇ ਥਾਣੇ?
ਹਾਂਜੀ ਹਾਂਜੀ, ਤੇ ਉਹ ਮੇਰੇ ਆਖੇ ਨਹੀਂ ਲੱਗਦਾ, ਕਹਿੰਦਾ ਮੈਂ ਤੁਹਾਨੂੰ ਮਿਲ ਕੇ ਜਾਣਾ ਜੀ।
ਅੱਛਾ। ਮੈਨੂੰ?
ਹਾਂਜੀ ਹਾਂਜੀ।
ਨਸ਼ੇੜੀ ਕਾਹਦੇ ਵਾਲਾ ਲੱਗਦਾ ਹੈ?
ਨਸ਼ੇੜੀ ਤੁਹਾਨੂੰ ਪਤਾ ਹੀ ਹੈ ਜੀ, ਚਿੱਟੇ ਵਾਲਾ ਹੋਊਗਾ, ਪਤਾ ਨਹੀਂ, ਨਸ਼ੇੜੀ ਲੱਗਦਾ ਜੀ ਸ਼ਕਲੋਂ।
ਅੱਛਾ।
ਤੇ ਕਹਿੰਦਾ ਵੀ ਜਨਾਬ ਦੇ ਇੱਕ ਵਾਰੀ ਦਰਸ਼ਨ ਕਰਾ ਦਿਓ ਜੀ ਬਸ।
ਦਰਸ਼ਨ ਕਰਨ ਨੂੰ ਕਦੇ ਜਨਾਬ ਕਿਹੜਾ ਭਗਵਾਨ ਹੈ ਯਾਰ, ਕਿ ਬੰਦਾ ਹੀ ਹੈ ਕਿ ਕਾਹਦੇ ਵਾਸਤੇ ਦਰਸ਼ਨ ਕਰਨੇ ਉਹਨੇ?
ਮੈਂ ਤਾਂ ਉਹਨੂੰ ਬਥੇਰਾ ਜ਼ੋਰ ਲਾਇਆ ਵੀ ਮੁੜ ਜਾ, ਉਹ ਪਤੰਦਰ ਉੱਥੇ ਹੀ ਸੌਂ ਗਿਆ, ਕਹਿੰਦਾ ਵੀ ਬਸ ਦਰਸ਼ਨ ਹੀ ਕਰਕੇ ਜਾਣੇ ਆ।
ਭੇਜ ਦੇ ਭਰਾਵਾ, ਪਤਾ ਨਹੀਂ ਕਿਹੜੀ ਗੱਲੋਂ ਪਾਸ ਕਰ, ਪੈਸੇ ਮੰਗਣੇ ਹੋਣਗੇ ਵੀ ਜਨਾਬ ਤੁਸੀਂ ਦੇ ਦਿਓ, ਚਿੱਟੇ ਵਾਲੇ ਕਿਹੜਾ ਡਰਦੇ ਅੱਗੇ ਤੋਂ ਹੁਣ। ਭੇਜ ਦਿਓ ਲਖਵੀਰ, ਕੋਈ ਗੱਲ ਨਹੀਂ, ਭੇਜ ਦਿਓ, ਕੀ ਕਹਿੰਦਾ ਮੈਂ ਸੁਣਦਾ ਉਹਨੂੰ ਯਾਰ।
ਭੇਜਦਾ ਜੀ?
ਹਾਂ ਭੇਜ ਦਿਓ, ਕੋਈ ਗੱਲ ਨਹੀਂ, ਭੇਜ ਦਿਓ।
ਚਲੋ ਸਰ ਮੈਂ ਭੇਜਦਾ ਜੀ।
ਓਕੇ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਅਸੀਂ ਗੱਲ ਪਹਿਲਾਂ ਪਾਉਂਦਾ ਆਉਣਾ ਦੇਖਦਾ, ਬਹਿ ਜਾ ਇੱਧਰ, ਇੱਧਰ ਓਏ ਇੱਧਰ ਬਹਿ ਜਾ ਕੁਰਸੀ ਤੇ, ਇੱਧਰ ਇੱਧਰ ਬਹਿ ਜਾ ਕੁਰਸੀ ਤੇ। ਬਸ ਬਸ ਬਸ, ਜਿਉਂਦਾ ਰਹਿ, ਜਿਉਂਦਾ ਰਹਿ, ਜਿਉਂਦਾ। ਕੀ ਹਾਲ ਬਣਾਇਆ ਓਏ? ਕਿੱਥੋਂ ਐ?
ਪੁੱਛੋ ਨਾ ਜੀ, ਨਸ਼ਾ ਛਡਾਉਣਾ ਜੀ ਮੇਰਾ ਜੀ।
ਓਏ ਨਸ਼ਾ ਛਡਾਊ ਕੇਂਦਰ ਥੋੜੋ ਥਾਣਾ ਯਾਰ ਇਹ।
ਜਨਾਬ ਮਸਾਂ ਭਾਲਿਆ ਤੁਹਾਨੂੰ।
ਤੇ ਯਾਰ ਮੈਂ ਤਾਂ ਇੱਥੇ ਹੀ ਬੈਠਾ ਹੁੰਨਾ।
ਮੈਂ ਬਹੁਤ ਵੀਡੀਓ ਵੇਖੀਆਂ ਤੁਹਾਡੀਆਂ ਜੀ, ਤੁਸੀਂ ਨਸ਼ਾ ਛਡਾਉਂਦੇ ਆ ਜੀ। ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਜੀ ਕਿ ਤੁਸੀਂ ਆਏ ਹੋ ਜੀ ਇੱਥੇ।
ਨਹੀਂ, ਮੈਂ ਕਿਹੜਾ ਕੱਲ ਆਇਆ, ਮੈਨੂੰ ਤਾਂ ਕਾਫੀ ਦੇਰ ਹੋ ਗਈ ਇੱਥੇ ਲੱਗੇ ਨੂੰ।
ਮੈਨੂੰ ਕੱਲ੍ਹ ਪਤਾ ਲੱਗਿਆ ਜੀ ਤੇ ਕਿ ਤੁਸੀਂ ਆਏ ਹੋ ਜੀ।
ਅੱਛਾ।
ਤੇ ਮੇਰਾ ਨਸ਼ਾ ਛਡਾਓ ਜੀ।
ਯਾਰ ਨਸ਼ਾ, ਮੈਂ ਨਸ਼ਾ ਛਡਾਊ ਕੇਂਦਰ ਥੋੜੋ ਐ, ਮੈਂ ਅਫਸਰ ਆ ਯਾਰ, ਮੈਂ ਲੋਕਾਂ ਦੀ ਸੇਵਾ ਵਾਸਤੇ ਹੁਣ ਨਸ਼ਾ ਛਡਾਉਣ ਵਾਲਾ ਕੰਮ ਮੇਰੇ ਕੋਲੋਂ ਕਦੋਂ ਦਾ ਤੁਸੀਂ ਸੋਚ ਲਿਆ?
ਨਹੀਂ ਜੀ, ਮੈਂ ਦੇਖਿਆ ਵੀਡੀਓ 'ਚ ਵੀ ਬਹੁਤ ਤੁਸੀਂ ਨਸ਼ਾ ਛਡਾਉਂਦੇ ਹੋ ਜੀ।
ਤੇ ਯਾਰ ਮੈਂ ਨਸ਼ਾ ਛਡਾਉਣ ਨੂੰ, ਮੈਂ ਨਸ਼ਾ ਛਡਾਊ ਕੇਂਦਰ ਥੋੜੋ ਆ, ਮੇਰਾ ਥਾਣਾ ਇਹ।
ਜਨਾਬ ਮੈਂ ਨਾ ਵੀਡੀਓ 'ਚ ਬਹੁਤ ਵੇਖਿਆ ਜੀ, ਤੁਸੀਂ ਬਹੁਤ ਸੁਧਾਰ ਕਰਦੇ ਕਈ ਕੰਮਾਂ 'ਚ ਜੀ, ਤੇ ਨਸ਼ਾ ਵੀ ਛਡਾਉਂਦੇ ਜੀ ਨਾਲ।
ਕੀ ਵੇਖਿਆ? ਅੱਛਾ।
ਹਾਂਜੀ ਹਾਂਜੀ, ਮੈਂ ਤੁਹਾਡੀਆਂ ਵੀਡੀਓ ਬਹੁਤ ਦੇਖੀਆਂ ਜੀ। ਮੇਰਾ ਧੰਨ ਭਾਗ ਆ ਨਾ ਜੀ ਤੁਸੀਂ ਆਏ ਜੀ, ਮੇਰੀ ਜਾਨ ਬਚ ਜੂ ਜੀ ਜੇ ਤੁਸੀਂ ਛਡਾ ਦਿਓ ਮੇਰਾ ਨਸ਼ਾ ਜੀ।
ਕਿੰਨਾ ਚਿਰ ਹੋ ਗਿਆ ਤੈਨੂੰ? ਕਿਹੜਾ ਨਸ਼ਾ ਕਿਹੜਾ ਕਰਦਾ ਤੂੰ?
ਜਨਾਬ ਚਿੱਟਾ ਲਾਉਣਾ ਜੀ।
ਉਹ ਤੇਰਾ ਭਲਾ ਹੋ ਜੇ, ਥਾਣੇ ਆ ਕੇ ਕਹਿ ਰਿਹਾ ਤੂੰ। ਮੈਂ ਤੈਨੂੰ ਹੁਣੇ ਤੇਰੀ ਬਾਂਹ ਮਰੋੜ ਕੇ ਕਹਿ ਸਕਦਾ ਵੀ ਦੱਸ ਕਿੱਥੋਂ ਲੈ ਕੇ ਆਉਣਾ ਤੇ ਕਿਹਦੇ ਕੋਲੋਂ ਲੈ ਕੇ ਆਉਣਾ। ਮੈਂ ਤਾਂ ਬਖਸ਼ਦਾ ਹੀ ਨਹੀਂ ਕਿਸੇ ਨੂੰ।
ਜਨਾਬ ਮਿਲ ਹੀ ਜਾਂਦਾ ਜੀ।
ਉਹ ਯਾਰ ਮਿਲ ਹੀ ਜਾਂਦਾ, ਫਿਰ ਮੇਰੀ ਗੱਲ ਸੁਣਾ, ਮੈਂ ਕੀ ਕਰ ਸਕਦਾ? ਕਿੰਨਾ ਚਿਰ ਹੋ ਗਿਆ ਤੈਨੂੰ ਲੱਗੇ ਨੂੰ?
ਮੈਨੂੰ ਹੋ ਗਏ ਗਿਆਰਾਂ ਬਾਰਾਂ ਸਾਲ ਹੋ ਗਏ ਜੀ।
ਉਮਰ ਕਿੰਨੀ ਹੈ?
ਉਮਰ ਤੀਹ ਕੁ ਸਾਲ ਹੈ ਜੀ।
ਤੀਹ ਸਾਲ, ਗਿਆਰਾਂ ਬਾਰਾਂ ਸਾਲ, ਸਤਾਰਾਂ ਅਠਾਰਾਂ ਸਾਲ ਦਾ ਹੀ ਲੱਗ ਗਿਆ ਸੀ।
ਹਾਂਜੀ ਹਾਂਜੀ।
ਤੇਰਾ ਭਲਾ ਹੋ ਜੇ, ਤੇਰਾ ਪਰਿਵਾਰ ਚ ਹੈ ਨਹੀਂ ਕੋਈ?
ਨਹੀਂ ਹੈਗੀਆਂ ਜੀ, ਦੋ ਭੈਣਾਂ ਜੀ, ਪਿਓ ਆ ਜੀ।
ਹੂੰ।
ਹਾਂਜੀ। ਭੈਣਾਂ ਮੇਰੀਆਂ ਵਿਆਹੀਆਂ ਜੀ।
ਤੇ ਮਾਂ?
ਮਾਂ ਦੀ ਮੌਤ ਹੋ ਗਈ ਜੀ, ਬਿਮਾਰ ਸੀ ਪਹਿਲਾਂ ਜੀ, ਹੁਣ ਮੌਤ ਹੋ ਗਈ ਜੀ।
ਤੂੰ ਮੁੰਡਾ ਕਿੰਨਾ ਦਾ ਹੈ, ਕੀ ਕਿਹੜੀ ਕੈਟਾਗਰੀ ਚੋਂ? ਸੌਰੀ।
ਮੈਂ ਜੀ ਜੱਟ ਸਿੱਖ ਹੀ ਹਾਂ ਜੀ।
ਯਾਰ ਜੱਟ ਸਿੱਖ ਹੈ ਤੂੰ, ਬਣਿਆ ਕੀ ਫਿਰਦਾ? ਮੈਨੂੰ ਤਾਂ ਸ਼ਕਲੋਂ।
ਜਨਾਬ ਤਾਂ ਹੀ ਤੁਹਾਡੇ ਕੋਲ ਆਇਆ ਨਾ ਜੀ।
ਨਹੀਂ ਵਾਕਈ ਜੱਟਾਂ ਦਾ ਮੁੰਡਾ ਤੂੰ?
ਹਾਂਜੀ ਹਾਂਜੀ।
ਜ਼ਮੀਨ ਜਾਇਦਾਦ ਹੈਗੀ ਪਿਓ ਕੋਲੇ?
ਜਨਾਬ ਦੋ ਕਿੱਲੇ ਸੀਗੀ ਜੀ।
ਹਾਂ।
ਕਿੱਲਾ
ਹੂੰ।
ਕਿੱਲਾ ਜੀ ਵੇਚਤੀ ਸੀ, ਮਾਂ ਬਿਮਾਰ ਸੀਗੀ ਜੀ, ਉਹਦੇ ਤੇ ਲੱਗ ਲੁੱਗ ਗਏ ਜੀ ਬਹੁਤ।
ਹੂੰ।
ਤੇ ਕੁਛ ਜਿਹੜੀ ਮਾੜੀ ਮੋਟੀ ਸੀਗੀ ਜੀ, ਤੇ ਬਸ ਕੁਛ ਖਾ ਕੇ ਕੁਛ ਦੋ ਤਿੰਨ ਕਨਾਲ ਹੀ ਰਹਿ ਗਈ ਜੀ।
ਕਿੰਨੇ ਕੁ ਦਾ ਕਰ ਜਾਣਾ ਨਸ਼ਾ?
ਮੈਂ ਸੱਤ ਅੱਠ ਸੌ ਦਾ ਡੇਲੀ ਲਾ ਲੈਂਦਾ ਜੀ।
ਸ਼ੁਰੂ ਤੋਂ ਬਾਰਾਂ ਤੇਰਾਂ ਸਾਲਾਂ ਤੋਂ, ਦਸਾਂ ਬਾਰਾਂ ਸਾਲਾਂ ਤੋਂ ਲੈ ਕੇ ਕਿ ਹੁਣ ਸੱਤ ਅੱਠ ਸੌ ਦਾ?
ਨਹੀਂ ਜੀ, ਸ਼ੁਰੂ ਤੋਂ ਲਾਉਣਾ ਜੀ, ਕਿਤੇ ਐਂ ਤਾਂ ਜੇ ਤਿੰਨ ਸੌ ਨਾਲ ਵੀ ਸਾਰ ਲਈਦੇ, ਕਿਤੇ ਪੰਜ ਹਜ਼ਾਰ ਦਾ ਵੀ ਲਾ ਜਾਂਦਾ ਜੀ।
ਇਹ ਕੀ ਤਰੀਕਾ ਵੀ ਕਦੇ ਤਿੰਨ ਸੌ ਨਾਲ ਵੀ ਕਦੇ ਪੰਜ ਹਜ਼ਾਰ ਦਾ? ਇਹ ਕੋਈ ਰੱਜ ਨਹੀਂ ਆਉਂਦਾ ਤੈਨੂੰ? ਮਰਦਾ ਨਹੀਂ ਤੂੰ ਪੰਜ ਹਜ਼ਾਰ ਦਾ ਲਾ ਕੇ?
ਨਹੀਂ ਨਹੀਂ ਜਨਾਬ, ਜੇ ਨਾ ਲਾਇਆ ਹੁੰਦਾ ਕਿ ਮਰ ਜਾਊ।
ਪਿਓ ਦੀ ਕਿੰਨੀ ਉਮਰ ਹੈ?
ਤਿਹੱਤਰ ਕੁ ਸਾਲ ਹੈ ਜੀ।
ਤਿਹੱਤਰ ਸਾਲ।
ਹਾਂਜੀ।
ਤੇਰੀ ਉਮਰ ਤੀਹ ਸਾਲ, ਉਹਦੀ ਤਿਹੱਤਰ ਸਾਲ, ਤੇ ਭੈਣਾਂ?
ਭੈਣਾਂ ਵੱਡੀਆਂ ਜੀ ਮੇਰੇ ਤੋਂ ਜੀ, ਮੈਂ ਇੱਕ ਇਕੱਲਾ ਇਕੱਲਾ ਮੁੰਡਾ ਜੀ।
ਨਹੀਂ, ਕੱਲਾ ਕੱਲਾ ਮੁੰਡਾ ਤਾਂ ਹੈਗਾ, ਤੇ ਤੈਨੂੰ ਮਾਂ ਪਿਓ ਨੇ ਕਦੇ ਰੋਕਿਆ ਨਹੀਂ? ਲੱਗ ਕਿਵੇਂ ਗਿਆ? ਪੜ੍ਹਿਆ ਲਿਖਿਆ ਨਹੀਂ?
ਪੜ੍ਹਿਆ ਸਰ, ਬੀ ਏ ਕੀਤੀ ਹੈ ਮੇਰੀ ਜੀ।
ਉਹ ਤੇਰਾ ਬੇੜਾ ਬਹਿ ਜੇ ਤੇਰਾ, ਬੀਏ ਕੀਤੀ ਹੈ ਤੇ ਫਿਰ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਕਿਵੇਂ ਲੱਗ ਗਿਆ ਉਸ ਉਮਰ ਦੇ ਵਿੱਚ ਹੀ ਜਾ ਕੇ ਜਿੱਥੇ ਬੀਏ ਕਰ?
ਜਨਾਬ ਮੇਰੇ ਬੇਲੀ ਸੀ ਜੀ, ਉਹ ਧੱਕੇ ਨਾਲ ਲਾ ਲਾ ਦੇਖ ਤਾਂ ਲੈ ਇੱਕ ਵਾਰੀ ਜੀ, ਬਈ ਇੱਕ ਵਾਰੀ ਇਹੋ ਜਿਹਾ ਸਵਾਦ ਪਾਇਆ ਜੀ, ਲਵਾਤਾ ਜੀ ਬਸ ਜੀ।
ਬੇਲੀ ਕਾਹਦੇ ਸੀ, ਦੁਸ਼ਮਣ ਸੀ ਤੇਰੇ ਜਿਹੜੇ ਇਸ ਰਾਹ ਪਾ ਗਏ। ਤੂੰ ਬਾਰਾਂ ਤੇਰਾਂ ਸਾਲਾਂ ਦਾ ਇਸ ਕੰਮ ਲੱਗਿਆ ਫਿਰਦਾ, ਮੈਨੂੰ ਸਮਝ ਨਹੀਂ ਆਉਂਦੀ।
ਹੁਣ ਤਾਂ ਬਹੁਤ ਦੁਖੀ ਹੈ ਜੀ, ਮੇਰਾ ਬਾਪੂ ਮੇਰੇ ਤੋਂ ਬਹੁਤ ਦੁਖੀ ਹੈ ਜੀ।
ਬਾਪੂ ਨੇ ਦੁਖੀ ਹੋਣਾ ਹੀ ਹੈ, ਤੈਨੂੰ ਸੌ ਸੁੱਖਾਂ ਨਾਲ ਲਿਆ ਹੋਊਗਾ। ਭੈਣਾਂ ਵੱਡੀਆਂ ਦੋਨੇ?
ਹਾਂਜੀ।
ਤੇ ਤੇਰਾ ਵਿਆਹ ਹੋਇਆ?
ਨਹੀਂ ਜੀ ਨਹੀਂ, ਕਿੱਥੋਂ ਨਸ਼ੇੜੀਆਂ ਦਾ ਵਿਆਹ ਹੁੰਦਾ ਜੀ।
ਅੱਛਾ।
ਹੋਰ ਦੱਸੋ, ਮੇ- ਸਾਡੇ ਪ੍ਰਾਹੁਣੇ ਨਾ ਜੀ ਗੱਲ ਨਹੀਂ ਕਰਨ ਦਿੰਦੇ ਕੁੜੀ ਨਾਲ ਜੀ, ਨਾ ਕੁੜੀਆਂ ਨੂੰ ਫੋਨ ਲਾਉਣ ਦਿੰਦੇ ਜੀ ਮੈਨੂੰ, ਸਾਨੂੰ ਪੁੱਛਣ ਲਈ।
ਨਹੀਂ, ਪ੍ਰਾਹੁਣੇ ਫੋਨ ਨਹੀਂ ਲਾਉਣ ਦਿੰਦੇ ਕੁੜੀਆਂ ਨੂੰ, ਕੀ ਮਕਸਦ ਮਤਲਬ ਮੈਨੂੰ ਸਮਝ ਨਹੀਂ ਆਈ ਗੱਲ ਦੀ।
ਜਨਾਬ ਉਹਨਾਂ ਨੂੰ ਆਏ ਆ ਜੀ ਕਿ ਪੈਸੇ ਨਾ ਮੰਗ ਲੈਣ ਜੀ, ਨਸ਼ੇੜੀ ਹੈਗਾ ਜੀ।
ਤੇ ਜੋ ਸਾਰੇ ਕੁਝ ਦਾ ਪਤਾ ਹੈ, ਤੂੰ ਪੜ੍ਹਿਆ ਲਿਖਿਆ ਵੀ ਹੈ, ਕਹਿਣਾ ਬੀਏ ਕੀਤੀ ਹੈ, ਇਹ ਵੀ ਪਤਾ ਵੀ ਪ੍ਰਾਹੁਣੇ ਕੁੜੀਆਂ ਨੂੰ ਫੋਨ ਨਹੀਂ ਕਰਨ ਦਿੰਦੇ, ਇਹ ਵੀ ਪਤਾ ਵੀ ਪਿਓ ਔਖਾ, ਫਿਰ ਕਹਿਣਾ ਵੀ ਜ਼ਮੀਨ ਵੀ ਸਾਡੇ ਕੋਲ ਰਹਿ ਗਈ ਚਾ ਦੋ ਚਾਰ ਕਨਾਲਾਂ, ਤੇ ਪਿਓ ਵੀ ਸੱਤਰ ਬਹੱਤਰ ਤਿਹੱਤਰ ਕਿੰਨੇ ਸਾਲ ਦਾ ਦੱਸਿਆ, ਮਾਂ ਵੀ ਅੱਛਾ ਤਿਹੱਤਰ ਸਾਲ ਦਾ, ਮਾਂ ਵੀ ਮਰੀ ਵੀ ਹੈ, ਭੈਣਾਂ ਨੂੰ ਪ੍ਰਾਹੁਣੇ ਵਰਤਣ ਨਹੀਂ ਦਿੰਦੇ, ਫੋਨ ਵੀ ਨਹੀਂ ਕਰਨ ਦਿੰਦੇਗੇ, ਤੇ ਫਿਰ ਕਿੱਥੋਂ ਪੈਸੇ, ਕਿੱਥੋਂ ਲੁੱਟ ਖੋਹ ਕਰਦੇ ਕੋਈ?
ਤੇ
ਪੈਸੇ ਕਿੱਥੋਂ ਆਉਂਦੇ ਨਿੱਤ ਹਜ਼ਾਰ ਰੁਪਏ, ਅੱਠ ਸੌ ਰੁਪਏ?
ਨਹੀਂ ਜੀ, ਸਰਕਾਰੀ ਮੁਲਾਜ਼ਮ ਸੀ ਜੀ ਮੇਰੇ ਫਾਦਰ ਸਾਹਿਬ ਜੀ।
ਰਿਟਾਇਰਮੈਂਟ ਹੈ?
ਹਾਂਜੀ ਹਾਂਜੀ ਹਾਂਜੀ, ਪੈਨਸ਼ਨ ਆਉਂਦੀ ਹੈ ਜੀ ਤੀਹ ਕੁ ਹਜ਼ਾਰ ਰੁਪਈਆ ਜੀ।
ਕਿ ਤੀਹ ਹਜ਼ਾਰ?
ਹਾਂਜੀ।
ਅੱਛਾ, ਤੇ ਤੂੰ ਉਸੇ ਹਿਸਾਬ ਨਾਲ ਸੈਟਲਮੈਂਟ ਕਰ ਲਈ ਵੀ ਤੀਹ ਹਜ਼ਾਰ ਪੈਨਸ਼ਨ ਹੈ ਤੇ ਸੱਤ ਅੱਠ ਸੌ ਦਾ ਚਿੱਟਾ ਲਾ ਲਓ ਤੇ ਸੌ ਦੋ ਸੌ ਦੀ ਰੋਟੀ ਖਾ ਲਓ, ਉਹ ਹਿਸਾਬ ਬਣਾਤਾ ਫਿਰ ਤੂੰ।
ਨਹੀਂ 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 ਜੀ, ਕਈ ਵਾਰ ਜੀ ਹੁਣ ਦੇ ਦਿੰਦੇ ਫਾਦਰ, ਕਈ ਵਾਰ ਤਾਂ ਮੰਗ ਕੇ ਲਿਆਉਂਦੇ ਜੀ ਮੇਰਾ ਪਿਓ ਕਿਸੇ ਤੋਂ ਦੋ ਸੌ ਜਾਂ ਤਿੰਨ ਸੌ ਮੰਗ ਕੇ ਲਿਆਉਂਦਾ ਜੀ ਗੁਆਂਢੀਆਂ ਤੋਂ ਜੀ।
ਹਾਂ। ਹੂੰ।
ਹਾਂਜੀ, ਤਾਂ ਫਿਰ ਦੋ ਤਿੰਨ ਸੌ ਦੇ ਲਾ ਲੈਣਾ ਜੀ।
ਅੱਛਾ, ਤੇ ਦੋ ਤਿੰਨ ਸੌ ਨਾਲ ਵੀ ਸਾਰਦਾ ਤੇ ਪੰਜ ਹਜ਼ਾਰ ਦਾ ਵੀ ਲਾ ਜਾਣਾ।
ਹਾਂਜੀ। ਜਦੋਂ ਉਹਨਾਂ ਉਦੋਂ ਉਦੋਂ ਨਹੀਂ ਜੀ, ਪੰਜ ਹਜ਼ਾਰ ਤਾਂ ਪੰਜ ਹਜ਼ਾਰ ਦੇ ਲਾ ਜਾਂਦਾ ਜੀ।
ਨਹੀਂ ਤਾਂ ਮੈਨੂੰ ਇੱਕ ਗੱਲ ਦੱਸ, ਆਦਤਾਂ ਤੇਰੀਆਂ ਮਾੜੀਆਂ, ਤਿੰਨ ਸੌ ਨਾਲ ਵੀ ਸਾਰਦਾ, ਸੱਤ ਅੱਠ ਸੌ ਦਾ ਵੀ ਲਾਉਣਾ ਹੈ, ਪੰਜ ਹਜ਼ਾਰ ਦਾ ਵੀ ਲਾ ਜਾਣਾ। ਆਇਆ ਮੇਰੇ ਕੋਲ ਬੈਠਾ ਥਾਣੇ ਵੀ ਮੇਰਾ ਨਸ਼ਾ ਛੁਡਾ ਦਿਓ, ਚਿੱਟਾ ਛੁਡਾ ਦਿਓ। ਚਲੋ ਠੀਕ ਹੈ, ਮੈਂ ਤਾਂ ਕਰਦਾ ਜਿੰਨੇ ਜੋਗਾ ਹੈਗਾ, ਮੈਂ ਮੇਰੇ ਤੋਂ ਕੀ ਉਮੀਦ ਰੱਖਦਾ ਤੂੰ? ਤੇ
ਮੈਨੂੰ ਮੈਨੂੰ ਬਚਾ ਲਓ ਜੀ ਥੋ ਮੈਂ ਮੈਂ ਜਨਾਬ ਤੁਹਾਡੀਆਂ ਵੀਡੀਓ ਬਹੁਤ ਵੇਖੀਆਂ ਜੀ ਕਿ ਜਿਹਦੇ 'ਚ ਨਾ ਬਹੁਤ ਬੰਦਿਆਂ ਨੇ ਨਸ਼ੇ ਛੱਡੇ ਤੇ ਤੁਸੀਂ ਵੀ ਛਡਾਏ ਆ ਜੀ।
ਨਹੀਂ, ਮੈਂ ਬਚਾਲਾਂ ਤੈਨੂੰ ਲੱਗ ਯਾਰ ਵੀਡੀਓ ਤੂੰ ਮੇਰੀਆਂ, ਮੈਂ ਯਾਰ ਮੈਂ ਸਾਰਾ ਕੁਝ ਸਮਝਦਾ ਇਸ ਗੱਲ ਨੂੰ, ਮੈਂ ਤੇਰੇ ਵਾਸਤੇ ਵੀ ਹਾਜ਼ਰ ਹੈ, ਠੀਕ ਹੈ, ਪਰ ਤੂੰ ਮੈਨੂੰ ਇਹ ਦੱਸ ਨਾ ਵੀ ਜਦੋਂ ਤੇਰਾ ਪੰਜ ਹਜ਼ਾਰ ਨਾਲ ਵੀ ਨਹੀਂ ਸਰਦਾ ਤੇ ਤੇਰਾ ਤਿੰਨ ਸੌ ਨਾਲ ਵੀ ਸਰ ਜਾਂਦਾ, ਫਿਰ ਤੈਨੂੰ ਲੱਗਦਾ ਨਹੀਂ ਵੀ ਜੇ ਤੂੰ ਇੱਕ ਵਾਰੀ ਤਿੰਨ ਸੌ ਵਾਲੀ ਦੀ ਲਾਈਨ ਦੇ ਵਿੱਚ ਹੀ ਤਿੰਨ ਸੌ ਦੋ ਸੌ ਵਾਲੀ ਲਾਈਨ 'ਚ ਆ ਕੇ ਤੇ ਹੌਲੀ ਹੌਲੀ ਉਹਨੂੰ ਬੰਦ ਕਰ ਦੇ ਮਹੀਨੇ ਵੀਹ ਦਿਨਾਂ?
ਜਨਾਬ ਉਦੋਂ ਐਂ ਹੁੰਦਾ ਕਿ ਨਹੀਂ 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 ਬਸ ਹੁਣ ਨਹੀਂ, ਉਹ ਤਾਂ ਫਿਰ ਮਜਬੂਰੀ ਉਦੋਂ ਬਣ ਜਾਂਦੀ ਕਿ ਤਿੰਨ ਸੌ ਨਾਲ ਬਸ ਹੁਣ ਹੈ ਹੀ ਨਹੀਂ ਜੀ ਬਸ।
ਅਤੇ ਫਿਰ ਮਜਬੂਰੀ ਨਿੱਤ ਸਮਝ ਲਿਆ ਕਰ, ਜੇ ਹੌਲੀ ਹੌਲੀ ਮਜਬੂਰੀ ਸਮਝੇਗਾ। ਜੇ ਤੇਰਾ ਤਿੰਨ ਸੌ ਨਾਲ ਸਰਦਾ ਪੰਜ ਹਜ਼ਾਰ ਦੀ, ਹਜ਼ਾਰ ਦੀ, ਅੱਠ ਸੌ ਦੀ ਬਜਾਏ, ਤਾਂ ਤੂੰ ਉਹ ਤਿੰਨ ਸੌ ਵਾਲੇ ਪਾਸੋਂ ਥੱਲੇ ਪਛਾਹ ਨੂੰ ਆਖ।
ਮੈਨੂੰ ਬਚਾ ਲਓ ਜੀ, ਮੈਂ ਮਰ ਜੂੰਗਾ ਜੀ।
ਯਾਰ ਮੈਂ ਨਾ ਤੈਨੂੰ ਇੱਕ ਗੱਲ ਦੱਸਾਂ ਵੀ ਮੈਨੂੰ ਮਸਾਂ ਮਰ ਕੇ ਛੁੱਟੀ ਮਿਲੀ ਆ। ਸਾਡੇ ਮਹਿਕਮੇ ਛੁੱਟੀ ਨਾਂ ਦੀ ਚੀਜ਼ ਹੀ ਹੈ ਨਹੀਂ। ਜੋ ਸਾਡੀਆਂ ਅਪਰੂਵਡ ਛੁੱਟੀਆਂ ਨਾ, ਮਨਜ਼ੂਰ ਛੁੱਟੀਆਂ, ਜਦੋਂ ਗ੍ਰੈਜੂਏਸ਼ਨ ਕੀਤੀ, ਬੀਏ ਕੀਤੀ, ਤੈਨੂੰ ਸਮਝ ਆਉਂਦੀ ਹੋਊਗੀ। ਜਿਹੜੀਆਂ ਮਨਜ਼ੂਰ ਸ਼ੁਦਾ ਛੁੱਟੀਆਂ ਨਾ, ਉਹ ਵੀ ਨਹੀਂ ਮਿਲਦੀਆਂ। ਸਾਡੇ ਕੋਲ ਥਾਣੇ 'ਚ ਨਫਰੀ ਹੈ ਨਹੀਂ, ਸਾਡੇ ਕੋਲ ਮੁਲਾਜ਼ਮ ਹੀ ਹੈ ਨਹੀਂ, ਨਾ ਮੁਲਾਜ਼ਮ ਹੈ ਨਾ ਅਫਸਰ ਹੈ। ਮਸਾਂ ਕਿਤੇ ਜਾ ਕੇ ਐਸਐਸਪੀ ਸਾਹਿਬ ਨੇ ਜੋ ਉਹਨਾਂ ਦੇ ਮਨ ਮਿਹਰ ਪਈ ਹੈ, ਮੈਨੂੰ ਮਸਾਂ ਕਿਤੇ ਜਾ ਕੇ ਛੁੱਟੀ ਮਿਲੀ ਹੈ। ਮੈਂ ਕੋਈ ਗੱਲ ਨਹੀਂ ਤੇਰਾ ਕੁਝ ਕਰਕੇ ਜਾਊਂਗਾ, ਪਰ ਮੈਂ ਦਸ ਦਿਨ ਦੀ ਛੁੱਟੀ ਤੇ ਹਾਂ, ਠੀਕ ਹੈ। ਮੇਰੇ ਬੱਚਿਆਂ ਦੇ, ਮੇਰੀ ਵਾਈਫ ਦੇ, ਮੇਰੇ ਸਾਡੇ ਕੱਪੜੇ ਰੈਡੀ ਹੈ, ਤਿਆਰ ਹੈ। ਪੜ੍ਹਿਆ ਲਿਖਿਆ ਮੈਂ ਤਾਂ ਤੇਰੇ ਨਾਲ ਗੱਲ ਕਰ ਰਿਹਾ। ਜੇ ਤੂੰ ਉਹੋ ਜਿਹਾ ਅਨਪੜ੍ਹ ਹੁੰਦਾ ਤੇ ਲੱਗ ਗਿਆ ਹੁੰਦਾ, ਮੈਂ ਕਹਿੰਦਾ ਯਾਰ ਵੀ ਤੂੰ ਲੱਗ ਗਿਆ ਤਾਂ ਲੱਗ ਗਿਆ, ਮੈਂ ਕੀ ਕਰਾਂ ਇਹਦੇ ਵਿੱਚ। ਪੜ੍ਹਿਆ ਲਿਖਿਆ ਤੂੰ ਸਮਝਦਾ ਇਸ ਗੱਲ ਨੂੰ ਛੱਡਣਾ ਚਾਹੁੰਦਾ, ਪਰ ਮੈਨੂੰ ਛੁੱਟੀ ਛੋਟੇ ਵੀਰ ਬਹੁਤ ਔਖੀ ਮਿਲੀ ਹੈ। ਮੈਂ ਤਾਂ ਮੇਰੀ ਤਾਂ ਜਾਣ ਦੀ ਤਿਆਰੀ ਹੈ, ਠੀਕ ਹੈ। ਮੈਨੂੰ ਤਾਂ ਉਹ ਦੱਸਿਆ ਮੁੰਡੇ ਨੇ ਵੀ ਦੋ ਤਿੰਨ ਘੰਟੇ ਹੋ ਗਿਆ ਤਾਂ ਬਾਹਰ ਹੀ ਬੈਠਾ ਕਿ ਆ ਕੇ।
ਹਾਂਜੀ, ਮਿਹਨਤ ਵਾਲੀ ਗੱਲ ਹੈ ਜੀ। ਮੈਂ ਮਿਹਨਤ ਵਾਲੀ ਗੱਲ ਹੈ ਜੀ।
ਨਹੀਂ, ਤੂੰ ਰਹਿ ਇੱਥੇ, ਤੂੰ ਤੂੰ ਰਹਿ ਉੱਥੇ ਸਾਹਮਣੇ ਬਾਹਰ, ਉਹ ਸਾਹਮਣੇ ਪਿੱਪਲ ਥੱਲੇ ਬੈਠ ਜਾ, ਕੁਰਸੀਆਂ ਲੱਗੀਆਂ ਹੋਈਆਂ। ਮੈਂ ਮੁਨਸ਼ੀ ਜੀ ਨੂੰ ਕਹਿ ਦਿੰਦਾ, ਮੈਂ ਮੁਲਾਜ਼ਮਾਂ ਦੀ ਡਿਊਟੀ ਲਾ ਜਾਂਦਾ। ਮੈਂ ਤਾਂ ਮੁੜੂੰਗਾ ਸੱਤ ਅੱਠ ਦਿਨਾਂ ਬਾਅਦ, ਮੈਨੂੰ ਦਸ ਦਿਨ ਦੀ ਛੁੱਟੀ ਹੈ, ਦਸ ਦਿਨਾਂ ਬਾਅਦ ਹੀ ਆਉਂਗਾ। ਐਡੀਸ਼ਨਲ ਆਉਣਗੇ ਮੇਰੀ ਥਾਂ ਤੇ, ਠੀਕ ਹੈ। ਸਰਦਾਰ ਗੁਰਦਿੱਤ ਸਿੰਘ ਨੇ ਆਉਣਾ, ਠੀਕ ਹੈ। ਉਹਨਾਂ ਨੂੰ ਵੀ ਮੈਂ ਕਹਿ ਦੂੰਗਾ ਫੋਨ ਕਰਕੇ ਵੀ ਇਹਨੂੰ ਛੱਡੇਗਾ ਪੱਕਾ।
ਮੈਂ ਜਨਾਬ ਤਾਂਹੀਓ ਆਇਆ ਜੀ, ਨਹੀਂ ਮੈਂ ਮਰ ਜੂੰਗਾ ਜੀ।
ਮੈਂ ਜੇ ਤੂੰ ਮੇਰੀਆਂ ਵੀਡੀਓ ਵੇਖੀਆਂ ਨਾ, ਜਿਹੜੀ ਡਾਈਟ ਮੈਂ ਬਾਕੀਆਂ ਨੂੰ ਛਡਾਉਣ ਮੌਕੇ ਸ਼ੁਰੂ ਕੀਤੀ ਹੈ, ਚਾਹੇ ਕਾਜੂ ਬਦਾਮ, ਚਾਹੇ ਦੁੱਧ, ਚਾਹੇ ਪਨੀਰ, ਚਾਹੇ ਦਹੀਂ, ਜੋ ਤੇਰਾ ਜੀ ਕਰੇ, ਚਾਹੇ ਫਰੂਟ, ਠੀਕ ਹੈ।
ਹਾਂਜੀ।
ਮੈਂ ਬੇਸ਼ੱਕ ਮੇਰੀ ਆਦਤ ਹੈ, ਮੈਂ ਚਾਹੇ ਕਿਸੇ ਸੰਸਥਾ ਨੂੰ ਕਹਾਂ ਵੀ ਯਾਰ ਚੰਗੀ ਗੱਲ ਹੈ, ਮੁੰਡੇ ਚੰਗੀ ਲਾਈਨ ਤੇ ਲੱਗ ਰਹੇ ਆ, ਤੇ ਬੇਸ਼ੱਕ ਮੈਂ ਆਪਦੇ ਕੋਲੋਂ ਕਰਾਂ, ਬੇਸ਼ੱਕ ਮੁਲਾਜ਼ਮਾਂ ਤੋਂ ਕਰਾਵਾਂ, ਮੈਂ ਕਰਦਾ ਹੁੰਦਾ, ਠੀਕ ਹੈ। ਮੈਂ ਇੱਧਰ ਹੁਣ ਵੀ ਕਹਿ ਜਾਂਦਾ ਜੇ ਤੂੰ ਆਇਆ, ਪਰ ਇੱਕ ਚੀਜ਼ ਦਾ ਧਿਆਨ ਰੱਖੀ ਵੀ ਤੈਨੂੰ ਖੁਦ ਨੂੰ ਕੰਟਰੋਲ ਕਰਨਾ ਪਊਗਾ ਨਾਲ। ਸਾਡੇ ਵੱਸ ਕੁਛ ਨਹੀਂ ਕਰਲਾ ਵੀ ਸਾਡੇ ਵੀ ਕਾਜੂ ਬਦਾਮ ਦੁੱਧ ਦਹੀਂ ਤੇ ਪਨੀਰ ਖਾ ਕੇ ਤੁਰ ਜੇ ਤੇ ਮੁੜ ਕੇ ਫੇਰ ਨਾ ਇਹ ਖਹਿੜਾ ਛੱਡੇ, ਫੇਰ ਮੈਨੂੰ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ।
ਨਹੀਂ ਜੀ ਨਹੀਂ, ਮੈਂ
ਹਾਂ, ਦਸ ਦਿਨ ਔਖਾ ਸੌਖਾ ਇੱਕ ਵਾਰੀ ਕੱਟ ਲਈ, ਮੈਂ ਕਹਿ ਜਾਂਦਾ ਮੁਲਾਜ਼ਮਾਂ ਨੂੰ, ਦਸਾਂ ਦਿਨਾਂ ਬਾਅਦ ਜੋ ਛੁੱਟੀ ਤੋਂ ਵਾਪਸ ਆ ਗਿਆ ਤੇ ਮੈਂ ਪੱਕਾ ਆ ਕੇ ਤੈਨੂੰ ਆਪੇ ਆਪ ਆਪ ਹੈਂਡਲ ਕਰੂੰਗਾ ਤੈਨੂੰ, ਠੀਕ ਹੈ। ਤੂੰ ਛੱਡਣਾ ਚਾਹੁੰਦਾ ਨਾ ਤਾਂ ਮੇਰਾ ਵਾਅਦਾ ਤੇਰੇ ਨਾਲ, ਮੈਂ ਤੇਰਾ ਛਡਾ ਦੂੰਗਾ ਨਸ਼ਾ ਯਾਰ, ਠੀਕ ਹੈ।
ਹਾਂਜੀ ਜੀ।
ਚੰਗੀ ਗੱਲ ਹੈ ਜੇ ਤੂੰ ਵਾਪਸ ਆਉਣਾ ਚਾਹੁੰਦਾ ਨਾ ਇਹਨਾਂ ਰਾਹਾਂ ਤੋਂ ਤਾਂ ਬਹੁਤ ਚੰਗੀ ਗੱਲ ਹੈ। ਪਿਓ ਤੇਰੇ ਦਾ ਕੋਈ ਪਤਾ ਨਹੀਂ ਜੇ ਬਹੱਤਰ ਤਿਹੱਤਰ ਸਾਲ ਦਾ, ਉਹਦੀ ਕਦੋਂ ਫੂਕ ਨਿਕਲ ਜੇ, ਪਰ ਮੈਨੂੰ ਤਾਂ ਐਂ ਡਰ ਲੱਗਦਾ ਵੀ ਉਦੋਂ ਪਹਿਲਾਂ ਤੇਰੀ ਹਵਾ ਨਾ ਨਿਕਲ ਜੇ, ਜਿਹੜਾ ਹਿਸਾਬ ਹੈ ਤੇਰਾ,
ਹੋਰ ਜੀ।
ਠੀਕ ਹੈ ਨਾ। ਤੂੰ ਇਹ ਸੋਚ ਵੀ ਜੇ ਤੈਨੂੰ ਕੁਝ ਹੋ ਗਿਆ, ਤੇਰਾ ਕੱਲਾ ਬੁੱਢਾ ਪਿਓ ਜਿਹੜਾ ਹੈਗਾ ਤੇਰੀ ਤੇਰੀ ਅਰਥੀ ਚੱਕ ਲੂ ਉਹ?
ਨਹੀਂ ਜੀ, ਤੇ ਮੇਰੇ ਤੋਂ ਨਹੀਂ ਚੱਕੀ ਜਾਣੀ ਮੇਰੇ ਪਿਓ ਤੋਂ।
ਨਹੀਂ ਚੱਕੀ ਜਾਣੀ ਨਾ। ਹਾਂ, ਪਿਓ ਨੂੰ ਕੁਝ ਹੋ ਗਿਆ, ਤੇਰੇ ਆਂਢ ਗੁਆਂਢ ਆ ਜਾਂਦਾ,
ਨਾ ਜੀ, ਕੋਈ ਨਹੀਂ ਆਉਂਦਾ, ਤੇ ਨਸ਼ੇੜੀ ਹੈ ਜੀ, ਵੜਦਾ ਨਹੀਂ।
ਵੜਦਾ ਨਹੀਂ ਕੋਈ, ਭੈਣਾਂ ਨਹੀਂ ਵੜਦੀਆਂ ਗੀਆਂ, ਹੋਰ ਕਿਸੇ ਨੇ ਕੀ ਆਉਣਾ ਹਨਾ। ਦੇਖ ਨਸ਼ੇ ਨੇ ਇਹ ਹਾਲਾਤ ਕਰਤੇ ਵੀ ਤੁਹਾਡੇ ਇੱਕ ਚੰਗਾ ਪਰਿਵਾਰ ਹੋਣ ਦੇ ਬਾਵਜੂਦ ਤੇ ਸਕੀਆਂ ਭੈਣਾਂ ਪ੍ਰਾਹੁਣੇ ਨਹੀਂ ਵਰਤਦੇ ਹਨਾ।
ਹਾਂਜੀ। ਨਹੀਂ ਜੀ।
ਤੇ ਪਿਓ ਕੀ ਸੋਚਦਾ ਹੋਊਗਾ ਬਹੱਤਰ ਤਿਹੱਤਰ ਸਾਲਾਂ ਦਾ ਮੰਜੇ 'ਚ ਪਿਆ ਹਨਾ ਵੀ ਕੀ
ਕੀ ਕਰੇ ਜੀ, ਰੋਟੀਆਂ ਵੀ ਉਹੀ ਬਣਾ ਕੇ ਦਿੰਦਾ ਬਣਾਉਂਦਾ ਜੀ।
ਉਹ ਤੇਰਾ ਚੱਲ ਠੀਕ ਹੈ, ਕੋਈ ਗੱਲ ਨਹੀਂ ਹਨਾ। ਮੇਰੀ ਨਾ ਮੇਰਾ ਟਾਈਮ ਹੈ ਜਾਣ ਦਾ, ਮੈਂ ਤੈਨੂੰ ਸਾਫ਼ ਗੱਲ ਦੱਸਾਂ ਵੀ ਛੁੱਟੀ ਮੇਰੀ ਨਾ ਮਸਾਂ ਮਰ ਕੇ ਮਨਜ਼ੂਰ ਹੋਈ ਹੈ, ਤੇ ਮੈਂ ਫੈਮਿਲੀ ਨੂੰ ਜਾ ਕੇ ਇੱਕ ਵਾਰੀ ਮਿਲ ਕੇ ਨਾ ਤੇ ਮੈਂ ਅਸੀਂ ਸਵੇਰ ਜਲਦੀ ਨਿਕਲਣਾ ਟੂਰ ਤੇ ਆਪਦੇ ਤੇ, ਠੀਕ ਹੈ, ਬੱਚਿਆਂ ਦੇ ਨਾਲ ਛੁੱਟੀਆਂ ਵਾਸਤੇ।
ਠੀਕ ਹੈ ਜੀ।
ਤੂੰ ਬਾਹਰ ਪਿੱਪਲ ਥੱਲੇ ਬੈਠ, ਮੈਂ ਲਖਵੀਰ ਨੇ ਫੋਨ ਕੀਤਾ, ਲਖਵੀਰ ਨੂੰ ਵੀ ਕਹਿ ਜਾਂਦਾ, ਮੁਨਸ਼ੀ ਜੀ ਨੂੰ ਕਹਿ ਦਿੰਦਾ, ਉਹ ਗੁਰਦਿੱਤ ਸਿੰਘ ਆਉਣਗੇ ਮੇਰੀ ਥਾਂ ਤੇ ਦਸ ਦਿਨਾਂ ਵਾਸਤੇ, ਉਹਨਾਂ ਨੂੰ ਵੀ ਮੈਂ ਰਿਕੁਐਸਟ ਕਰ ਦੂੰਗਾ ਵੀ ਇਹਨੂੰ ਯਾਰ ਚੰਗੇ ਤਰੀਕੇ ਨਾਲ ਸਾਂਭਿਓ, ਤੇ ਤੂੰ ਕੋਸ਼ਿਸ਼ ਕਰੀ ਆਪ ਹੀ ਛੱਡਣ ਦੀ, ਠੀਕ ਹੈ?
ਠੀਕ।
ਚੰਗੀ ਗੱਲ ਹੈ ਜੇ ਤੂੰ ਮੁੜਨਾ ਚਾਹਣਾ ਇਹਨਾਂ ਰਾਹਾਂ ਤੋਂ। ਬਾਹਰ ਪਿੱਪਲ ਥੱਲੇ ਕੁਰਸੀਆਂ ਤੇ ਉੱਥੇ ਬੈਠਾ ਸੀ, ਬੈਠ, ਮੈਂ ਕਹਿ ਜਾਂਦਾ, ਕੋਈ ਗੱਲ ਨਹੀਂ, ਠੀਕ ਹੈ?
ਹਾਂਜੀ।
ਹਾਂ ਬੈਠ, ਕੋਈ ਨਹੀਂ ਨਹੀਂ ਕੋਈ ਨਹੀਂ, ਬੈਠ, ਕਰਾਂਗੇ ਤੇਰਾ ਸੁਧਾਰ, ਬੈਠ।
ਮਿਹਰਬਾਨੀ ਜੀ।
ਦਈਏ ਸਰਦਾਰਨੀ ਨੂੰ ਖੁਸ਼ਖਬਰੀ ਛੁੱਟੀਆਂ ਦੀ।
ਹੈਲੋ।
ਹਾਂ ਬਈ ਮਨਪ੍ਰੀਤ ਕੌਰ, ਕਿਵੇਂ ਆ ਸਰਦਾਰਨੀਏ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਮਿਲ ਗਈ ਛੁੱਟੀ?
ਛੁੱਟੀ ਬਿਲਕੁਲ, ਮੈਂ ਤਾਂ ਧੰਨਵਾਦ ਕਰਦਾ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਛੁੱਟੀ ਮਿਲ ਗਈ। ਵੀਹ ਦਿਨ ਦੀ ਅਪਲਾਈ ਸੀ ਨਾ, ਦਸ ਦਿਨ ਦੀ ਛੁੱਟੀ ਮਿਲ ਗਈ ਹੈ।
ਅੱਛਾ, ਚਲੋ ਸ਼ੁਕਰ ਆ, ਬਾਰਾਂ ਸਾਲਾਂ 'ਚ ਜੇ ਕਦੇ ਤੁਹਾਡੀ ਛੁੱਟੀ ਦੀ ਖਬਰ ਵੀ ਸੁਣਨ ਨੂੰ ਮਿਲੀ ਹੈ ਤਾਂ ਸ਼ੁਕਰ ਹੈ ਪਰਮਾਤਮਾ ਦਾ।
ਮੈਨੂੰ ਤਾਂ ਆਪ ਨੂੰ ਮੈਨੂੰ ਸਮਝ ਨਹੀਂ ਆਉਂਦੀ, ਮੈਂ ਖੁਸ਼ੀ ਮਤਲਬ ਇੰਨੀ ਹੋਈ ਪਈ ਹੈ ਮੈਨੂੰ, ਮੈਂ ਕਿਹਾ ਸ਼ੁਕਰ ਹੈ ਯਾਰ ਕਿਤੇ ਛੁੱਟੀ ਮਨਜ਼ੂਰ ਹੋਈ। ਮੈਨੂੰ ਪਤਾ ਸੀ, ਮੈਂ ਤਾਂ ਹੀ ਵੀਹ ਦਿਨ ਦੀ ਅਪਲਾਈ ਕਰਤੀ ਵੀ ਦਸ ਬਾਰਾਂ ਦਿਨ ਦੀ ਮਿਲ ਹੀ ਜਾਣੀ ਹੈ।
ਚਲੋ ਸ਼ੁਕਰ ਹੈ, ਦਸ ਦਿਨ ਤਾਂ ਬਹੁਤ ਆ, ਬੱਚਿਆਂ ਦੀਆਂ ਛੁੱਟੀਆਂ ਵੀ ਥੋੜ੍ਹੀਆਂ ਹੀ ਰਹਿੰਦੀਆਂ ਹੁਣ ਤਾਂ।
ਮੇਰੇ ਖਿਆਲ ਸੱਤ ਅੱਠ ਹੀ ਰਹਿ ਗਈਆਂ।
ਸੱਤ ਅੱਠ ਹੀ ਰਹਿ ਗਏ, ਚਲੋ ਇੱਕ ਦੋ ਦਿਨ ਬਾਅਦ ਚ ਜਾ ਆਉਣਗੇ ਜੇ ਆਪਾਂ ਨੂੰ ਪੂਰੀਆਂ ਦਸ ਛੁੱਟੀਆਂ ਮਿਲ ਗਈਆਂ ਤਾਂ।
ਨਹੀਂ ਚਲੋ ਇੱਕ ਦੋ ਦਿਨ ਤਾਂ ਆਪਾਂ ਘੱਟ ਵੀ ਕਰ ਲਾਂਗੇ, ਆਪਾਂ ਵਾਪਸ ਮੁੜ ਲਾਂਗੇ, ਬੱਚੇ ਵੀ ਚੱਲ ਥਕਾਵਟ ਲਾਹ ਲੈਣਗੇ, ਹਨਾ?
ਹਾਂ ਹਾਂਜੀ ਹਾਂਜੀ, ਠੀਕ ਹੈ।
ਚਲੋ ਮੈਂ ਨਾ ਤੁਰਨ ਹੀ ਲੱਗਿਆ ਇੱਥੋਂ ਥਾਣਿਓਂ ਤੇ ਅੱਜ ਹੀ ਆ ਜਾਣਾ ਮੈਂ ਤੇ ਮੈਂ ਹਾਂ ਹਾਂ ਬਿਲਕੁਲ।
ਠੀਕ ਠੀਕ ਹੈ ਜੀ, ਅੱਜ ਹੀ ਆਉਂਗੇ? ਪਹਿਲਾਂ ਕੱਲ੍ਹ ਕਹਿੰਦੇ ਸੀ ਤੁਸੀਂ।
ਨਹੀਂ ਕੱਲ੍ਹ ਨਹੀਂ, ਮੈਂ ਫਿਰ ਕਹਿ ਤਾ ਸਾਹਿਬ ਨੂੰ, ਮੈਂ ਕਿਹਾ ਜੀ ਜਾਣ ਦਿਓ ਮੈਨੂੰ ਅੱਜ, ਮੈਂ ਨਾਈਟ ਘਰੇ ਜਿਹੜੀ ਆ ਉਹ ਬੱਚਿਆਂ ਨਾਲ ਬਿਤਾ ਕੇ ਤੇ ਸੁਬਾਹ ਹੀ ਜਲਦੀ ਤੁਰਾਂਗੇ ਫਿਰ। ਤੇ ਸਾਰਾ ਹਾਂ ਮੈਂ ਗੱਡੀ 'ਚ ਬੈਠ ਕੇ ਕਾਲ ਲਾਉਣਾ, ਠੀਕ ਆ?
ਅੱਛਾ ਜੀ, ਚਲੋ ਕੋਈ ਗੱਲ ਨਹੀਂ।
ਤੁਸੀਂ ਬਸ ਤਿਆਰੀ ਜੋ ਕੋਈ ਰਹਿੰਦੀ ਮਾੜੀ ਮੋਟੀ ਲੀੜੇ ਕੱਪੜੇ ਦੀ ਕਰ ਲਓ, ਮੈਂ ਗੱਡੀ 'ਚ ਬੈਠ ਕੇ ਹੁਣੇ ਫੋਨ ਲਾਉਣਾ, ਠੀਕ?
ਨਹੀਂ ਨਹੀਂ ਨਹੀਂ, ਫੁੱਲ ਤਿਆਰੀ ਹੈ, ਸਾਰੀ ਉਮਰ ਦੀ ਤਿਆਰੀ ਤਾਂ ਕਰੀ ਜਾਂਦੇ ਆ।
ਹਾਏ ਹਾਏ, ਗੁੱਡ ਗੁੱਡ, ਬਸ ਮੈਂ ਲਾਉਣਾ, ਮੈਨੂੰ ਗੱਡੀ 'ਚ ਬੈਠ ਕੇ ਹੁਣੇ ਲਾਉਣਾ ਮੈਂ।
ਠੀਕ ਹੈ ਜੀ, ਓਕੇ।
Okay okay. ਲੈ ਵੀ ਸਰਦਾਰਨੀ ਪਾਤੀ ਚੱਲੇ ਆਪਾਂ ਤੇਰੇ ਵੱਲ ਨੂੰ। ਸਤਨਾਮ ਸ੍ਰੀ ਵਾਹਿਗੁਰੂ ਜੀ, ਮਿਹਰ ਕਰਿਓ ਦਾਤਾ ਜੀ।
ਚੱਕਦੀ ਨਹੀਂ, ਕਿੱਧਰ ਚਲੀ ਗਈ?
ਹੈਲੋ।
ਹਾਂ ਮੰਨੂ, ਕਿੰਨੀ ਕੁ ਦੂਰ ਚਲੀ ਗਈ ਸੀ ਫੋਨ ਤੋਂ?
ਹਾਂਜੀ ਹਾਂਜੀ, ਬਸ ਇੱਧਰ ਬੱਚਿਆਂ ਕੋਲ ਹੀ ਸੀ।
ਅੱਛਾ।
ਚੱਲ ਚੱਲ ਪਏ ਤੁਸੀਂ?
ਹਾਂ, ਮੈਂ ਬੈਠ ਗਿਆ, ਤੋਰ ਲਈ ਗੱਡੀ ਮੈਂ।
ਹਾਂਜੀ, ਚੱਲ ਬੈਲਟ ਵਗੈਰਾ ਲਗਾ ਲਿਓ, ਗੱਡੀ ਧਿਆਨ ਨਾਲ ਚਲਾਇਓ।
ਉਹ ਲਾ ਲਈ, ਲਾ ਲਈ ਐਸਐਸਪੀ ਸਾਹਿਬ, ਲਾ ਲਈ। ਤੁਸੀਂ ਵੀ ਐਸਐਸ, ਤੁਸੀਂ ਵੀ ਗੌਰਮੈਂਟ ਹੀ ਹੋ।
ਹੁਣ ਮਿਲ ਗਈ ਨਾ ਪੱਕਾ ਛੁੱਟੀ?
ਮਿਲ ਗਈ, ਮਿਲ ਗਈ। ਦਸ ਦਿਨ ਮੈਂ ਤੁਹਾਨੂੰ ਕਹਿਤਾ ਵੀ ਦਸ ਦਿਨ ਅਪਰੂਵ ਹੋ ਗਈ ਹੈ।
ਅੱਛਾ, ਚਲੋ ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵੀ ਬਾਰਾਂ ਸਾਲਾਂ ਬਾਅਦ ਕੋਈ ਆਪਾਂ ਵੀ ਸੋਹਣੀ ਖਬਰ ਸੁਣੀ ਹੈ, ਜਿਵੇਂ ਰੂੜੀ ਦੀ ਸੁਣੀ ਜਾਂਦੀ ਹੈ ਨਾ।
ਹਾਂ, ਜਿਵੇਂ ਬਾਰਾਂ ਸਾਲ ਬਾਅਦ ਰੂੜੀ ਦੀ ਸੁਣੀ ਜਾਂਦੀ ਆਪਾਂ ਨੂੰ, ਛੁੱਟੀ ਉਡੀਕਦੇ ਬਾਰਾਂ ਸਾਲ ਲੱਗ ਗਏ ਹਨਾ।
ਕੋਈ ਮੈਂ ਤਾਂ ਪੈਕਿੰਗ ਵੀ ਕਰੀ ਜਾਂਦੀ ਨਾ, ਡਰੀ ਜਾਂਦੀ ਸੀ ਵਾਧੂ।
ਅੱਛਾ।
ਮੈਂ ਉਹ ਵੀ ਮੈਨੂੰ ਡਰ ਲੱਗੀ ਜਾਂਦਾ ਸੀਗਾ ਵੀ ਕਿਤੇ ਕੈਂਸਲ ਨਾ ਹੋ ਜਾਏ, ਛੁੱਟੀ ਨਾ ਕੈਂਸਲ ਹੋ ਜਾਏ। ਤੇ ਵੈਸੇ ਮੈਂ ਨਾ ਉਹ ਜਿਹੜੇ ਲਾਸਟ ਈਅਰ ਆਪਾਂ ਰੇਨਕੋਟ ਵਗੈਰਾ ਲਏ ਸੀ ਨਾ ਬਲੂ ਕਲਰ ਦੇ, ਉਹ ਉਹ ਵੀ ਦੋਨੋਂ ਰੱਖ ਲਏ ਹਨਾ, ਵੀ ਆਪਾਂ ਉਧਰ ਕਸ਼ਮੀਰ ਵੀ ਜਾਵਾਂਗੇ ਨਾ।
ਹਾਂਜੀ ਹਾਂਜੀ, ਹਾਂ ਹਾਂ। ਸਾ ਪੂਰਾ ਪ੍ਰੋਗਰਾਮ ਹੈ, ਆਪਾਂ ਕੱਲ ਸਵੇਰ ਤੁਰ ਪੈਣਾ ਆਪਾਂ ਪੰਜ ਪੰਜ ਵਜੇ।
ਹਾਂ ਹਾਂ ਹਾਂਜੀ, ਤੇ ਮੈਂ ਬੱਚਿਆਂ ਦੇ ਜਿਵੇਂ ਕੈਪ ਵਿੰਟਰ ਲਈ, ਜਿਵੇਂ ਕੋਟੀਆਂ ਵਗੈਰਾ, ਜਿਹੜੇ ਆਪਣੇ ਕੋਲ ਕੋਟ ਕੋਟੀਆਂ ਉਹ ਵੀ ਰੱਖ ਲਏ, ਸਮਾਨ ਸਾਰਾ ਰੱਖ ਲਿਆ, ਬਸ ਪੈਕਿੰਗ ਆਪਣੀ ਫੁੱਲ ਹੋ ਗਈ ਤੇ ਬਸ ਤੁਸੀਂ ਆ ਜਾਓ।
Good good.
ਹੁਣ ਨਾ ਮੈਨੂੰ ਆਪਦਾ ਤੇ ਇਸ ਵਾਰ ਤਾਂ ਉਹ ਹੋ ਗਿਆ ਨਾ ਸੱਚਾ ਜਿਹੜਾ ਮਤਲਬ ਪਲੈਨਿੰਗ ਰੂਟ ਪਲਾਨ, ਉਹ ਆਪਣਾ ਕੀ ਰਹੂਗਾ?
ਹਾਂ, ਰੂਟ ਪਲਾਨ ਆਪਣਾ ਮੈਂ ਕਹਿੰਦਾ ਬੱਚਿਆਂ ਨੂੰ ਕੋਲ ਬਿਠਾ ਕੇ ਦੱਸੂਗਾ ਕਿ ਮੈਂ ਤੁਹਾਨੂੰ ਤਾਂ ਵਧੀਆ ਲੱਗੂਗਾ ਨਾ।
ਅ- ਅੱਛਾ, ਚੱਲ ਫਿਰ ਜਿਹੜਾ ਜਿਹੜਾ ਤੁਸੀਂ ਇੱਕ ਉਹ ਜਸਵਿੰਦਰ ਸਿੱਧੂ ਸਿੰਗਰ ਦਾ Song ਨੀ ਗਾਉਂਦੇ ਹੁੰਦੇ ਆ ਨਾ, ਉਹ ਸੁਣਾਓ।
ਛੁੱਟੀਆਂ ਵਾਲਾ, ਛੁ
ਮੈਨੂੰ ਆਇਆ ਉਵੇਂ ਨੀ ਰੂਟ ਪਲਾਨ ਜਿਹਾ ਬਣ ਜਾਊਗਾ ਆਪਣਾ।
ਗਰਮੀ ਦੀਆਂ ਛੁੱਟੀਆਂ ਵਾਲਾ ਗੀਤ।
ਹਾਂਜੀ, ਉਹੀ।
ਉਹ ਉਹ ਗਾ ਕੇ ਨਾ ਉਹਦੇ ਨਾਲ ਬਸ ਇੰਜੋਏ ਕਰ ਲਈਦਾ ਵੀ ਚੱਲ ਆਈਂ ਸਹੀ ਯਾਰ, ਗੀਤ ਨਾਲ ਹੀ ਛੁੱਟੀਆਂ ਇੰਜੋਏ ਕਰ ਲਓ।
ਲਾਸਟ ਈਅਰ ਤਾਂ ਆਪਾਂ ਉਹ ਬਸ ਗੀਤ ਸੁਣ ਕੇ ਹੀ ਆਪਾਂ ਗੁਜ਼ਾਰਾ ਕੀਤਾ।
ਹਾਂ, ਪਿਛਲੇ ਬਾਰਾਂ ਸਾਲ ਮੰਨ ਲਓ ਇਹੀ ਸੀ ਨਾ ਵੀ ਯਾਰ ਮੈਨੂੰ ਤਾਂ ਸੱਚੀ ਮੈਨੂੰ ਮੈਨੂੰ ਸੁੱਝ ਨਹੀਂ ਰਿਹਾ ਮੈਂ ਗੱਲ ਕੀ ਕਰਾਂ।
ਸਹੀ ਗੱਲ ਆ, ਪਤਾ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ ਤਾਂ ਆਪ ਆਏ ਇਨਸਲਟ ਫੀਲ ਹੁੰਦੀ ਹੈ ਜਿਵੇਂ ਹੁਣ ਫਰੈਂਡਸ ਜਾਂਦੀਆਂ ਹਨਾ, ਵੀ ਮੈਨੂੰ ਆਏ ਵੀ ਆਪਣਾ ਚਲੋ ਨਹੀਂ ਹਨਾ, ਵੀ ਆਪਾਂ ਫਿਰ ਵੀ ਸਮਝਦੇ ਹਾਂ ਬੱਚਿਆਂ ਦਾ।
ਤੇ ਮੈਂ ਜ- ਹਾਂ ਬਿਲਕੁਲ।
ਹੁਣ ਬੱਚੇ ਮੈਨੂੰ ਆਏ ਹੁੰਦਾ ਵੀ ਸਕੂਲ 'ਚ ਜਾ ਕੇ ਕੀ ਕਹਿਣਗੇ, ਕਿਉਂਕਿ ਸਾਰੇ ਬੱਚੇ ਇੱਕ ਦੂਜੇ ਨੂੰ ਦੱਸਦੇ ਆ ਵੀ ਅਸੀਂ ਪਹਾੜਾਂ 'ਚ ਘੁੰਮਣ ਗਏ ਹਨਾ।
ਬੱਚੇ, ਹਾਂ
ਬੱਚੇ ਫੋਟੋਜ਼ ਪਾਉਂਦੇ ਆ ਤੇ ਵੀ ਬੱਚਿਆਂ ਦਾ ਮਾਣ ਆਏ ਬਹੁਤ ਆਏ ਹੁੰਦਾ ਤੇ ਵੀ ਚਲੋ।
ਹਾਂ, ਪਰ ਹੁਣ ਅਸਲ 'ਚ ਮਜਬੂਰੀਆਂ ਮੈਨੂੰ ਤੈਨੂੰ ਪਤਾ ਹੈ ਨਾ ਵੀ ਪੁਲਿਸ ਦੀਆਂ, ਆਰਮੀ ਦੀਆਂ ਮਜਬੂਰੀਆਂ ਹੀ ਇਹ ਹੈ ਹਨਾ, ਵੀ ਪਰਿਵਾ ਪਰਿਵਾਰ ਦੇ ਘੱਟ ਤੇ ਲੋਕਾਂ ਦੇ ਜ਼ਿਆਦਾ ਹੁੰਦੇ ਹਨਾ।
ਹਾਂਜੀ, ਚਲੋ ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ ਆਪ। ਸਹੀ ਗੱਲ ਆ, ਚਲੋ ਉਹ ਤਾਂ ਫਿਰ ਅਮ, ਲੋਕਾਂ ਵਾਸਤੇ ਹੀ ਆ ਹਨਾ ਜਦੋਂ।
ਹਾਂ ਬਿਲਕੁਲ।
ਚਲ ਹੁਣ ਅਹ, ਮੈਨੂੰ ਉਹ ਗੀਤ ਸੁਣਾ ਦਿਓ।
ਮੈਂ ਜਾਂਦਿਆਂ ਸੁਣਾਊ ਨਾ, ਆਪਾਂ ਜਿੱਥੇ ਰੋਕਾਂਗੇ ਜਾ ਕੇ ਪਹਾੜੀਆਂ ਤੇ ਜਿੱਥੇ ਉੱਥੇ ਸੁਣਾਊ ਜਾ ਕੇ, ਉੱਥੇ ਨਹੀਂ ਠੀਕ?
ਨਹੀਂ ਨਹੀਂ, ਮੈਨੂੰ ਹੁਣੀ ਸੁਣਾ ਦਿਓ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਓਏ ਹੋਏ, ਚਲੋ ਸੁਣੋ ਫਿਰ, ਸੁਣੋ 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 ਸੁਣੋ।
ਸ਼ੁਰੂ ਹੋ ਜਾਓ, ਸੁਣਾਓ ਸੁਣਾਓ, ਗੱਡੀ ਹੌਲੀ ਚਲਾਇਓ। ਹਾਂਜੀ, ਸੁਣਾਓ।
ਪਹਿਲੇ ਦਿਨ ਘੁੰਮ ਲਾਂਗੇ ਚੰਡੀਗੜ੍ਹ ਆਪਾਂ, ਦੂਜੇ ਦਿਨ ਜਾ ਕੇ ਸ਼ਿਮਲੇ ਵੀ ਰਹਿ ਲਾਂਗੇ। ਉੱਥੋਂ ਵੇਖ ਸਾਰੇ ਮਨਮੋਹਕ ਨਜ਼ਾਰੇ, ਫਿਰ ਰਸਤੇ ਮਨਾਲੀ ਵਾਲੇ ਪੈ ਲਾਂਗੇ।
ਬੱਲੇ।
ਸਰਦ ਹਵਾਵਾਂ ਲੈ ਕੇ ਪਿਆਰ ਦੇ ਹੁਲਾਰੇ, ਸਰਦ ਹਵਾਵਾਂ ਲੈ ਕੇ ਪਿਆਰ ਦੇ ਹੁਲਾਰੇ, ਖਿਲ ਜਾਏਗੀ ਹੁਸਨ ਦੀ ਏ ਕਲੀਏ ਨੀ ਗਰਮੀ 'ਚ, ਨੀ ਗਰਮੀ 'ਚ ਛੁੱਟੀਆਂ ਨੂੰ ਐਤਕੀ ਮਨਾਲੀ ਆਪਾਂ ਚੱਲੀਏ, ਨੀ ਗਰਮੀ 'ਚ ਛੁੱਟੀਆਂ ਨੂੰ ਐਤਕੀ ਮਨਾਲੀ ਆਪਾਂ ਚੱਲੀਏ, ਨੀ ਗਰਮੀ 'ਚ ਛੁੱਟੀਆਂ ਨੂੰ।
ਆਪਾਂ ਚੱਲੀਏ ਨੀ ਗਰਮੀ ਚ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਜੀ ਆਪਣਾ ਵੀ ਮਨਾਲੀ ਦਾ ਨਾਮ ਸੁਣਿਆ।
ਮਨਾਲੀ ਨਹੀਂ, ਸਾਰਾ ਪ੍ਰੋਗਰਾਮ ਮੈਂ ਦੱਸ ਹੀ ਦੇਣਾ ਬੱਚਿਆਂ ਨੂੰ, ਫੇਰ ਦੱਸ ਦੂੰਗਾ ਆ ਕੇ। ਆਪਾਂ ਕੱਲ ਸਵੇਰ ਤੁਰਾਂਗੇ ਪੰਜ ਵਜੇ ਦੇ ਕਰੀਬ, ਨਾਸ਼ਤਾ ਰਸਤੇ 'ਚ ਕਰਾਂਗੇ।
ਠੀਕ ਹੈ ਜੀ।
ਆਪਾਂ ਚੰਡੀਗੜ੍ਹ ਰੁਕਾਂਗੇ ਕੱਲ ਨੂੰ ਚੱਲ ਕੇ, ਤੇ ਚੰਡੀਗੜ੍ਹ ਇੱਕ ਨਾਈਟ ਲਾ ਕੇ ਫਿਰ ਆਪਾਂ ਚੱਲਦੇ ਰਵਾਂਗੇ ਸ਼ਿਮਲਾ।
ਹਾਂਜੀ। ਠੀਕ ਹੈ।
ਤੇ ਸ਼ਿਮਲੇ ਇੱਕ ਇੱਕ ਨਾਈਟ ਲਾਉਣੀ, ਦੋ ਲਾਉਣੀ, ਆਪਾਂ ਦੇਖ ਲਾਂਗੇ, ਕਿਉਂਕਿ ਛੁੱਟੀਆਂ ਦਸ ਹੈਗੀਆਂ ਹੁਣ ਮੇਰੇ ਕੋਲ ਸੁੱਖ ਨਾਲ।
ਹਾਂਜੀ, ਚਲੋ ਸ਼ੁਕਰ ਆਪਾਂ ਸਾਰੀਆਂ ਛੁੱਟੀਆਂ ਪੂਰਾ ਘੁੰਮਣਾ ਹੈਗਾ, ਸਾਰੀ ਸਾਰੀ ਜ਼ਿੰਦਗੀ ਦੀ ਆਪਣੇ ਵਾਲੀ ਕਸਰ ਵੀ ਪੂਰੀ ਕਰ ਲੈਣੀ ਆ।
ਹਾਂ ਹਾਂ ਪੂਰਾ। ਤੇ ਸ਼ਿਮਲੇ ਸ਼ਿਮਲੇ ਤੋਂ ਆਪਾਂ ਬਣਾ ਲਾਂਗੇ ਕੁੱਲੂ ਮਨਾਲੀ ਵਾਲਾ, ਤੇ ਜੇ ਤਾਂ ਉਧਰ ਹੀ ਰੋਹਤਾਂਗ ਵਗੈਰਾ ਜਾਣਾ ਹੋਇਆ, ਕਿਉਂਕਿ ਉਧਰ ਵੀ ਗਲੇਸ਼ੀਅਰ ਆ ਸਾਰਾ, ਉਹ ਦੇਖ ਲਾਂਗੇ।
ਠੀਕ ਹੈ।
ਤੇ ਨਹੀਂ ਜੇ ਆਪਣਾ ਕਸ਼ਮੀਰ ਦਾ ਮਨ ਬਣ ਗਿਆ ਦੋ ਤਿੰਨ ਦਿਨਾਂ ਵਾਸਤੇ, ਫਿਰ ਆਪਾਂ ਉੱਥੋਂ ਕਸ਼ਮੀਰ ਨੂੰ ਟਰਨ ਲੈ ਲਾਂਗੇ।
ਹਾਂਜੀ ਠੀਕ ਹੈ, ਮੈਂ ਤਾਂ ਕੱਪੜੇ ਵੀ ਸਾਰੇ ਰੱਖ ਲਏ ਆ ਤੇ ਬਸ ਆਪਾਂ ਜਾਵਾਂਗੇ ਕਸ਼ਮੀਰ ਵੀ।
ਹਾਂ, ਸਨੋ ਵਾਲੇ, ਬਰਫ਼ ਵਾਲੇ, ਠੰਡ ਵਾਲੇ, ਬਾਰਿਸ਼ ਵਾਲੇ, ਹਨਾ, ਸਾਰੇ ਰੇਨਕੋਟ ਵਗੈਰਾ ਸਭ ਕੁਝ ਰੱਖ ਲਓ।
ਹਾਂ ਹਾਂ ਹਾਂਜੀ, ਉਹ ਰੱਖ ਲਏ ਸਾਰੇ, ਕੋਟ ਕੋਟੀਆਂ ਬੱਚਿਆਂ ਦੀਆਂ, ਕੈਪ, ਸਾਰਾ ਕੁਛ ਰੱਖ ਲਿਆ।
ਸ਼ੁਕਰ ਦਾਤੇ ਦਾ, ਸ਼ੁਕਰ ਐਸਐਸਪੀ ਸਾਹਿਬ ਦਾ ਛੁੱਟੀ ਕਿਤੇ। ਮੈਂ ਤਾਂ ਓਏ ਹੋਏ ਹੋਏ, ਮੈਨੂੰ ਮੈਨੂੰ ਸਮਝ ਨਹੀਂ ਆਉਂਦੀ ਮੈਂ।
ਸ਼ੁਕਰ ਮੈਂ ਮੈਂ ਤਾਂ ਸਪੈ ਸਪੈਸ਼ਲ ਉਹਨਾਂ ਨੂੰ ਮੇਰੇ ਵੱਲੋਂ thank you ਕਹਿ ਦਿਓ, ਠੀਕ ਆ।
ਹਾਂ, ਮੈਂ thanks ਉਹਨਾਂ ਦਾ ਜ਼ਰੂਰ ਤੁਹਾਡੇ ਕੋਲੋਂ ਕਰਵਾਉਂਗਾ।
ਹਾਂਜੀ ਹਾਂਜੀ, ਜ਼ਰੂਰ।
ਇੱਕ ਮਿੰਟ, ਮੈਨੂੰ ਐਸਪੀ ਸਾਹਿਬ ਦੀ ਕਾਲ ਹੈ।
ਅੱਛਾ ਚਲੋ ਕੋਈ ਗੱਲ ਨਹੀਂ, ਤੁਸੀਂ ਕਰਕੇ ਗੱਲ।
ਹਾਂ ਹਾਂ ਹਾਂ, ਮੈਂ ਮੈਂ ਲਾਉਣਾ ਮੈਂ ਲਾਉਣਾ ਹੁਣੇ, ਮੈਂ ਇੱਕ ਵਾਰੀ ਐਸਪੀ ਸਾਹਿਬ ਨਾਲ ਕਰ ਲਾਂ ਗੱਲ।
ਓਕੇ ਓਕੇ।
ਠੀਕ ਹੈ।
ਓਕੇ ਜੀ, ਓਕੇ।
ਹੈਲੋ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਧਰਮ ਸਿੰਘ ਬਰਾੜ, ਕੀ ਹਾਲ ਚਾਲ ਆ?
ਜਨਾਬ ਵਧੀਆ ਸਰ, ਵਧੀਆ। ਤੁਹਾਡੀ ਕਾਲ ਆ ਗਈ, ਹੋਰ ਵਧੀਆ ਹੋ ਗਿਆ। ਮੈਂ ਘਰੇ ਵਾਈਫ ਨਾਲ ਗੱਲ ਕਰੀ ਜਾਂਦਾ ਸੀ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਹੈ ਠੀਕ ਹੈ।
ਜੀ ਹੁਕਮ, ਹੁਕਮ ਸਰ।
ਕਿੱਥੇ ਅੱਜ ਕੱਲ੍ਹ?